ਠੀਕ ਹੈ ਜੀ। ਤੇ ਟਰੈਕਟਰ ਹਮੇਸ਼ਾ ਆ ਕੇ ਚਲਾ ਕੇ ਦੇਖ ਕੇ ਫੇਰ ਸੌਦਾ ਕਰੋ ਬਾਈ, ਫੇਰ ਜੋ ਵੀ ਹੋਊਗਾ ਗੱਲਬਾਤ ਬਾਅਦ ਚ ਹੋਊਗੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ। ਤੇ ਬਾਈ ਪਹੁੰਚੇ ਹੋਏ ਆ ਸਮਰਾਲੇ ਗਿੱਲ ਐਂਡ ਕਲੇਰ ਫਾਰਮ। ਤੁਹਾਨੂੰ ਪਤਾ ਬਾਈ ਮਹੀਨੇ ਕੇ ਬਾਅਦ ਗੇੜਾ ਲੱਗ ਜਾਂਦਾ ਇੱਥੇ ਦਾ। ਤੇ ਲੱਕੀ ਬਾਈ ਖੜਾ ਉਰੇ, ਤੇ ਬਾਈ ਉਹ ਟਰੈਕਟਰ ਦੇਖਣ ਆਏ ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਜਿੰਨਾ ਵੀ ਸਟਾਕ ਖੜਾ ਸਾਰਾ ਹੀ ਟਰੈਕਟਰ। ਬਾਈ ਮੇਰੇ ਹਿਸਾਬ ਨਾਲ ਪੰਜਾਹ ਸੱਠ ਟਰੈਕਟਰ ਖੜੇ ਨੇ, ਸਾਰੇ ਟਰੈਕਟਰ ਦਿਖਾਉਣੇ ਆਪਾਂ ਤੁਹਾਨੂੰ। ਬਲੌਗ 'ਚ ਬਣੇ ਰਹੋ, ਪੂਰੀ ਵੀਡੀਓ ਦੇਖਿਓ ਬਾਈ। ਤੇ ਬਾਈ ਨਾ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਤੇ ਟਰੈਕਟਰ ਦਾ ਬਾਈ ਸਟਾਕ ਇਸ ਟਾਈਮ ਕਾਫੀ ਆਪਣੇ ਕੋਲ ਹੈ ਨਾ ਜੀ?
ਹਾਂਜੀ ਵੀਰੇ, ਹਾਂਜੀ।
ਤੇ ਦੱਸ ਦੀ ਵੀਰੇ ਮਾੜਾ ਰੇਟ ਮਾਡਲ ਸਾਰੇ ਟਰੈਕਟਰਾਂ ਦਾ ਜੀ।
ਹਾਂਜੀ ਹਾਂਜੀ, ਦੱਸ ਦਾਂਗੇ ਵੀਰੇ।
ਤੇ ਆਜੋ ਵੀਰ ਜੀ। ਇਹ ਸਭ ਤੋਂ ਪਹਿਲਾਂ ਆ ਗਿਆ ਬਾਈ ਵਰਲਡ ਟਰੈਕ ਪਝੱਤਰ ਆਰ ਐਕਸ, ਠੀਕ ਹੈ ਜੀ। ਇਹ ਬਾਈ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਟਰੈਕਟਰ ਓਰੀਜਨਲ ਹੈ ਬਾਈ ਸਾਰਾ, ਓਕੇ ਹੈ ਨਾ?
ਸਾਰਾ ਰਹਿਣਾ, ਸਾਰਾ ਰਹਿਣਾ ਵੀਰੇ।
ਠੀਕ ਹੈ ਜੀ। ਟਾਇਰ ਬਾਈ ਮੰਨ ਕੇ ਚੱਲੋ ਸੱਠ ਸੱਤ ਅੱਸੀ ਪੈਸੇ ਟਾਇਰ ਨੇ ਬਾਈ ਚਾਰੇ, ਠੀਕ ਹੈ ਜੀ।
ਅੱਸੀ ਪੈਸੇ ਟਾਇਰ ਹੋਣਗੇ ਵੀਰੇ।
ਇਹਦਾ ਬਾਈ ਮੁੱਲ ਕਿੰਨਾ ਟਰੈਕਟਰ ਦਾ ਜੀ?
ਇਹਦਾ ਵੀਰੇ ਸਵਾ ਅੱਠ ਲੱਖ ਆ।
ਸਵਾ ਅੱਠ ਲੱਖ, ਠੀਕ ਹੈ ਜੀ। ਤੇ ਅੱਗੇ ਚੱਲਦੇ ਬਾਈ, ਆਜੋ ਜੀ। ਅੱਗੇ ਆ ਗਈ ਜੀ ਪੀ ਬੀ ਪੈਂਹਠ ਨੰਬਰ Swaraj ਅੱਠ ਸੌ ਪਚਵੰਜਾ। ਤੇ ਇਹ ਤਾਂ ਬਾਈ ਨਾਲ ਦੀ ਲਾਦੇ ਨੇ ਟਾਇਰ ਟੂਰ ਸਾਰਾ ਕੁਝ।
ਹਾਂਜੀ ਹਾਂਜੀ ਵੀਰੇ।
ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਠੀਕ ਆ।
ਹਾਂਜੀ
ਮੁਰਲੇ ਟਾਇਰ ਚੇਂਜ ਆ, ਪਿਛਲੇ ਨਾਲ ਦੇ ਹੈ ਨਾ ਜੀ?
ਹਾਂਜੀ।
ਠੀਕ ਆ। ਇਹਦਾ ਬਾਈ ਮੁੱਲ ਜੀ?
ਇਹ ਦੇ ਦਾਂਗੇ ਵੀਰੇ ਛੇ ਪੰਦਰਾਂ ਦਾ।
ਛੇ ਲੱਖ ਪੰਦਰਾਂ ਹਜ਼ਾਰ ਦਾ, ਠੀਕ ਹੈ ਜੀ।
ਹਾਂਜੀ।
ਬਾਕੀ ਬਾਈ ਜਿੰਨੇ ਵੀ ਬਾਈ ਰੇਟ ਦੱਸਦਾ ਇਹ ਤੋਂ ਮਾੜੀ ਮੋਟੀ ਆ ਕੇ ਗੁੰਜਾਇਸ਼ ਹੋ ਜਾਊਗੀ। ਮੇਰਾ ਵੀਰ ਫੋਨ ਤੇ ਨਾ ਕੋਈ ਵੀ, ਬਾਈ ਨੂੰ ਪਿਛਲੀ ਵਾਰ ਵੀਡੀਓ ਬਣਾਈ ਦੀ, ਬਾਈ ਕਹਿੰਦਾ ਵੀ ਫੋਨ ਬਹੁਤ ਜ਼ਿਆਦਾ ਆਏ ਆ। ਤੇ ਕੋਸ਼ਿਸ਼ ਕਰਿਓ ਬਾਈ ਆ ਕੇ ਟਰੈਕਟਰ ਦੇਖ ਕੇ ਬਾਅਦ ਵਿੱਚ ਸੌਦਾ ਕਰਿਓ। ਮੇਰਾ ਵੀਰ ਫੋਨ ਤੇ ਨਾ ਜ਼ਿਆਦਾਤਰ, ਬਾਈ ਕਹਿੰਦਾ ਵੀ ਜਿਹੜੇ YouTube ਵਾਲੇ ਬੰਦੇ ਜ਼ਿਆਦਾਤਰ ਫੋਨ ਤੇ ਹੀ ਬਸ ਵੀ ਕਸਾਈ ਕਰਦੇ ਆ, ਵੀ ਆਉਂਦੇ ਘੱਟ ਆ, ਠੀਕ ਹੈ ਜੀ। ਬਾਕੀ ਬਾਈ ਨੱਬੇ ਐਚ ਪੀ ਵਾਲਾ ਖੜਾ ਜੀ ਸੋਲਿਸ, ਠੀਕ ਹੈ ਜੀ। ਏਸੀ ਕੈਬਨ ਕੰਪਨੀ ਫਿਟਡ ਲੱਗਿਆ ਪਿਆ ਇਹਨੂੰ। ਤੇ ਇਹ ਬਾਈ ਕਿੰਨਾ ਮਾਡਲ ਹੈ ਜੀ?
ਪਹਿਲਾਂ ਖੜਾ ਤਾਂ ਹੁਣ ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਆ, ਕੰਪਨੀ ਤੋਂ ਯਾਨੀ ਦੋ ਹਜ਼ਾਰ ਵੀਹ ਚ ਨਿਕਲਿਆ ਇਹ।
ਦੋ ਹਜ਼ਾਰ ਪੰਦਰਾਂ ਹੈ, ਠੀਕ ਹੈ ਜੀ। ਓਕੇ ਜੀ,
ਹਾਂਜੀ, ਇਹ ਮੈਨੂਫੈਕਚਰ ਦੋ ਹਜ਼ਾਰ ਪੰਦਰਾਂ ਹੈ।
ਠੀਕ ਹੈ ਜੀ। ਤੇ ਠੀਕ ਹੈ ਜੀ।
ਰੈਨਲ ਕੰਪਨੀ, ਏਸੀ ਕੈਬਨ, ਨਾਲ ਦੇ ਟਾਇਰਾਂ ਮਗਰ ਵਾਲੇ ਮੂਹਰਲੇ ਆਪਾਂ ਪਵਾਤੇ ਤੇ।
ਅੱਛਾ, ਮੁਰਲੇ ਚੇਂਜ ਆ, ਪਿਛਲੇ ਟਾਇਰ ਨਾਲ ਦੇ ਨੇ।
ਹਾਂਜੀ, ਨਾਲ ਦੇ ਟਾਇਰ ਸੱਤਰ ਰੁਪਏ ਹੋਣਗੇ।
ਓਕੇ ਜੀ, ਓਕੇ। ਇਹਦਾ ਮੁੱਲ ਕਿੰਨਾ ਕਰਦੇ ਆ ਜੀ?
ਹਾਂਜੀ, ਇਹਦਾ ਸਾਢੇ ਅੱਠ ਲੱਖ ਵੀਰੇ।
ਸਾਢੇ ਅੱਠ ਲੱਖ ਰੁਪਈਆ, ਠੀਕ ਹੈ ਜੀ। ਚਲੋ ਬਾਈ ਨੱਬੇ ਪਾਵਰ ਦਾ ਟਰੈਕਟਰ ਹੈ ਜੀ। ਤੇ ਏਸੀ ਕੈਬਨ ਮੇਰੇ ਹਿਸਾਬ ਨਾਲ ਜੇ ਆਪਾਂ ਅਲੱਗ ਤੇ ਲਾਉਂਦੇ ਹਾਂ ਡੇਢ ਦੋ ਲੱਖ ਦਾ ਲੱਗ ਜਾਂਦਾ, ਠੀਕ ਹੈ ਜੀ। ਕੋਈ ਬੜੀ ਪਾਵਰ ਵਾਲਾ ਟਰੈਕਟਰ ਲੱਭਦਾ ਬਾਈ ਤਾਂ ਆ ਕੇ ਦੇਖ ਲਿਓ, ਟਰੈਕਟਰ ਪੂਰਾ ਵਧੀਆ ਸਾਰਾ ਓਰੀਜਨਲ ਟਰੈਕਟਰ ਹੈ। ਟਾਇਰ ਬਾਈ ਬਾਈ ਚਾਰੇ ਪਿਛਲੇ ਟਾਇਰ ਨਾਲ ਦੀ ਮੇਰੇ ਨਾਲ ਸੱਤਰ ਪਝੱਤਰ ਪੈਸੇ ਟਾਇਰ ਖੜੇ ਨੇ, ਠੀਕ ਹੈ ਜੀ।
ਇਹ ਬੰਦ ਹੋ ਗਿਆ।
ਤੇ ਜਿੱਦਾਂ ਗਾਹਾਂ ਮੱਕੀ ਮੁੱਕੀ ਵਾਲੀ ਮਸ਼ੀਨਾਂ 'ਚ ਉਹਦੇ ਤੇ ਟਰੈਕਟਰ ਬਹੁਤ ਵਧੀਆ ਕਾਮਯਾਬ ਚੱਲਦਾ ਜੀ ਇਹ। ਉਹਦੇ ਬਾਅਦ ਚ ਆ ਗਿਆ ਬਾਈ ਕਬੂਟਾ ਐਮ ਯੂ ਪਚਵੰਜਾ ਜ਼ੀਰੋ ਇੱਕ, ਪਚਵੰਜਾ ਐਚ ਪੀ ਵਾਲਾ ਜੀ ਇਹ, ਮੇਡ ਇਨ ਜਾਪਾਨ, ਠੀਕ ਹੈ ਜੀ। ਇਹਦੇ ਵੀ ਆਪਾਂ ਤੁਹਾਨੂੰ ਦਿੰਦੇ ਹਾਂ ਬਾਈ ਡਿਟੇਲ ਟਰੈਕਟਰ ਦੀ। ਬਾਈ ਕਬੂਟਾ ਕਿੰਨਾ ਮਾਡਲ ਆ ਗਿਆ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰੇ ਕਬੋਟਾ।
ਦੋ ਹਜ਼ਾਰ ਸਤਾਰਾਂ ਮਾਡਲ ਬਾਈ ਕਬੂਟਾ। ਟਾਇਰ ਟੂਰ ਬਾਈ ਨਾਲ ਦੇ ਨੇ, ਚੇਂਜ ਨਹੀਂ?
ਨਾ ਨਾ, ਇਹਦੇ ਤੇ ਪਹਿਲਾਂ ਪਾਰਟੀ ਨੇ ਚੌਦਾਂ ਦੇ ਪਵਾਏ ਤੇ ਆਪਾਂ ਸੋਲਾਂ ਦੇ ਟਾਇਰ ਪਾਤੇ।
ਅੱਛਾ, ਸੋਲਾਂ ਦੇ ਪਵਾਏ ਆ, ਠੀਕ ਹੈ।
ਹਾਂਜੀ ਹਾਂਜੀ।
ਇਹ ਤਾਂ ਬਾਈ ਦੋ ਸਪੀਡਾਂ 'ਚ ਆਉਂਦਾ ਜੀ?
ਦੋ ਸਪੀਡਾਂ, ਟੂ ਸਪੀਡ ਹੈ ਵੀਰੇ। ਹਾਂਜੀ।
ਠੀਕ ਹੈ ਜੀ, ਟੂ ਸਪੀਡ ਟਰੈਕਟਰ ਹੈ। ਇਹਦਾ ਬਾਈ ਮੁੱਲ ਕਿੰਨਾ ਜੀ?
ਕਬੋਟਾ ਦਾ ਰੇਟ ਨਹੀਂ ਬਾਈ ਦੱਸਿਆ ਆਪਾਂ ਨੇ, ਇਹਦਾ ਦੱਸ ਦਿਓ ਮਾੜਾ ਜਿਹਾ ਜੀ।
ਕੁਬੋਟਾ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਸਾਢੇ ਪੰਜ ਲੱਖ ਦੀ ਡਿਮਾਂਡ ਹੈ ਵੀਰੇ।
ਸਾਢੇ ਪੰਜ ਲੱਖ ਡਿਮਾਂਡ ਆ ਜੀ। ਠੀਕ ਹੈ ਜੀ।
ਹਾਂਜੀ,
ਬਾਈ ਟਾਇਰ ਟੂਰ ਵਧੀਆ ਟਰੈਕਟਰ ਦੇ ਹਨ, ਸੋਲਾਂ ਦੇ ਟਾਇਰ ਬਾਈ ਨੇ ਵੀ ਬਾਅਦ ਚ ਪਾਏ ਹੋਏ ਨੇ ਜੀ। ਮੰਨ ਕੇ ਚਲੋ ਨੱਬੇ ਪੈਸੇ ਟਰੈਕਟਰ ਦੇ ਟਾਇਰ ਖੜੇ ਆ ਜੀ। ਤੇ ਬਾਈ ਕਹਿੰਦਾ ਵੀ ਆਹ ਟਰੈਕਟਰ ਸੇ ਸੋਲਡ ਆਊਟ ਹੋ ਚੁੱਕਿਆ ਜੀ। ਫਾਰਮ ਟਰੈਕ ਪੰਤਾਲੀ। ਬਾਈ ਇੱਕ ਵਾਰ ਆ ਵੀ ਦੱਸ ਦੀ, ਆ ਵੀ ਖੜਾ ਆਪਣਾ ਛੱਤੀ ਤੀਹ ਫੋਰ ਬਾਈ ਫੋਰ।
ਛੱਤੀ ਦੀ ਵੀਰੇ ਫੋਰ ਬਾਈ ਫੋਰ ਹੈ ਇਹ।
ਠੀਕ ਹੈ ਜੀ।
ਹਾਂਜੀ, ਪੰਜਾਹ ਐਚ ਪੀ ਵਾਲਾ।
ਪੰਜਾਹ ਐਚ ਪੀ ਵਾਲਾ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਦੋ ਹਜ਼ਾਰ ਵੀਹ ਮਾਡਲ ਹੈ ਵੀਰੇ, ਸਾਢੇ ਅੱਠ ਲੱਖ ਦੀ ਡਿਮਾਂਡ ਹੈ ਜੀ ਇਹਦੀ।
ਓਕੇ ਜੀ। ਓਕੇ ਜੀ। ਸਾਢੇ ਅੱਠ ਲੱਖ ਡਿਮਾਂਡ ਆ ਜੀ। ਠੀਕ ਹੈ।
ਹਾਂਜੀ, ਨਾਲ ਦੇ ਵੀਰੇ, ਨਾਲ ਦੇ।
ਟਾਇਰ ਟੂਰ ਬਾਈ ਨਾਲ ਦੇ ਨੇ ਜੀ? ਠੀਕ ਹੈ ਜੀ।
ਹਾਂਜੀ
ਤੇ ਸੱਤਰ ਪਝੱਤਰ ਪੈਸੇ ਟਾਇਰ ਖੜੇ ਆ ਬਾਈ ਚਾਰੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਆਜੋ ਬਾਈ, ਅਗਲਾ ਜੌਂਡੀਅਰ ਆ ਗਿਆ ਜੀ। ਅੱਗੇ ਬਾਈ ਜੌਂਡੀਅਰ ਆ ਗਿਆ ਇਕਵੰਜਾ ਜ਼ੀਰੋ ਚਾਰ ਕਾਲੇ ਇੰਜਣ ਵਾਲਾ ਜੀ।
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ ਵੀਰੇ।
ਤੇ ਇਹਦਾ ਬਾਈ ਜੀ ਮਾਡਲ ਜੀ? ਦੋ ਹਜ਼ਾਰ ਦਸ, ਠੀਕ ਹੈ ਜੀ। ਟਰੈਕਟਰ ਪੂਰਾ ਓਕੇ।
ਹਾਂਜੀ, ਤਿੰਨ ਲੱਖ ਤਿੰਨ ਤੀਹ ਦੀ ਡਿਮਾਂਡ ਹੈ ਵੀਰੇ ਇਹਦੀ।
ਤਿੰਨ ਲੱਖ ਤੀਹ ਹਜ਼ਾਰ ਦੀ।
ਹਾਂਜੀ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਵਾਲਾ ਬਾਈ ਜੀ। ਟਾਇਰ ਮਾ ਪਿਛਲੇ ਟਾਇਰ ਤਾਂ ਜਮਾਂ ਹੀ ਨਵੇਂ ਪਏ ਹੋਏ ਨੇ ਜੀ। ਠੀਕ ਆ। ਮੁਰਲੇ ਟਾਇਰ ਵਧੀਆ ਚੱਲਣੇ ਜੋਗੇ ਹੈਗੇ ਆ ਜੀ। ਤੇ ਸਾਢੇ ਤਿੰਨ ਲੱਖ ਡਿਮਾਂਡ ਦੱਸੀ ਬਾਈ, ਬਾਕੀ ਦੇ ਰੇਟ ਮੌਕੇ ਤੇ ਹੋ ਜਾਊਗਾ ਜੀ।
ਤਿੰਨ ਤੀਹ ਵੀਰੇ, ਤਿੰਨ ਤੀਹ, ਤਿੰਨ ਤੀਹ, ਤਿੰਨ ਤੀਹ।
ਤਿੰਨ ਤੀਹ, ਸੌਰੀ ਬਾਈ, ਲੇਖਾ ਲੱਗ ਗਿਆ ਜੀ। ਤੇ ਉਹਦੇ ਬਾਅਦ ਬਾਈ ਫਾਰਮ ਟਰੈਕ ਆ ਗਿਆ ਸੱਠ ਪਚਵੰਜਾ। ਠੀਕ ਹੈ ਜੀ। ਇਹ ਬਾਈ ਮਾਡਲ ਜੀ?
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹਾਂਜੀ,
ਠੀਕ ਆ ਬਾਈ। ਟਾਇਰ ਇਹਦੇ ਵੀ ਪਿਛਲੇ ਟਾਇਰ ਜਮਾਂ ਹੀ ਨਵੇਂ ਆ, ਮੁਰਲੇ ਟਾਇਰ ਅੱਧ ਤੋਂ ਉੱਪਰ ਖੜੇ ਆ ਜੀ। ਤੇ ਇਹਦਾ ਬਾਈ ਰੇਟ ਕਿੰਨਾ ਜੀ?
ਇਹਦਾ ਸਵਾ ਚਾਰ ਲੱਖ ਜੀ।
ਸਵਾ ਚਾਰ ਲੱਖ ਰੁਪਈਆ ਬਾਈ, ਸਵਾ ਚਾਰ ਲੱਖ ਰੇਟ ਆ। ਸੱਠ ਪਚਵੰਜਾ ਵਧੀਆ ਬਾਈ, ਮਾਡਲ ਉੱਚਾ ਟਰੈਕਟਰ। ਇਹ ਟਰੈਕਟਰ ਥੋੜਾ ਰੇਟ 'ਚ ਮਿਲ ਜਾਂਦਾ। ਟਰੈਕਟਰ ਵਧੀਆ, ਪਾਵਰ ਬੜੀ ਆ ਟਰੈਕਟਰ ਦੀ। ਬਾਕੀ ਛਤਰੀ ਤੇ ਨਾਲ ਸਿਸਟਮ ਲੱਗਿਆ ਹੋਇਆ ਜੀ। ਤੇ ਉਹਤੇ ਬਾਅਦ ਬਾਈ ਅਰਜਨ ਆ ਗਿਆ ਜੀ। ਲਓ ਜੀ, ਈ ਬੀ ਜ਼ੀਰੋ ਵੀਹ ਨੰਬਰ ਹੈ ਜੀ, ਪੰਜ ਸੌ ਪਚਵੰਜਾ। ਇਹ ਬਾਈ ਜੀ ਮਾਡਲ ਜੀ?
ਦੋ ਹਜ਼ਾਰ ਵੀਹ ਹੈ ਵੀਰੇ,
ਦੋ ਹਜ਼ਾਰ ਵੀਹ ਮਾਡਲ ਆ ਬਾਈ ਅਰਜਨ ਪੰਜ ਸੌ ਪਚਵੰਜਾ, ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਟਾਇਰ ਬਾਈ ਇਹਦੇ ਨਾਲ ਦੇ ਟਾਇਰ ਟੂਰ ਆ ਜੀ?
ਇਹਦਾ ਨਾਲ ਦੇ ਵੀਰੇ।
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਜੀ?
ਇਹਦਾ ਵੀਰੇ ਮੁੱਲ ਹੈਗਾ ਪੰਜ ਲੱਖ ਸੱਠ ਹਜ਼ਾਰ ਦੀ ਡਿਮਾਂਡ ਹੈ।
ਪੰਜ ਲੱਖ ਸੱਠ ਹਜ਼ਾਰ ਦੀ ਡਿਮਾਂਡ ਆ ਬਾਈ ਵੀਹ ਮਾਡਲ ਦੀ। ਠੀਕ ਹੈ ਜੀ। ਟਰੈਕਟਰ ਪੂਰਾ ਜਮਾਂ ਹੀ ਨਵਾਂ ਪਿਆ, ਸ਼ੋਰੂਮ ਕੰਡੀਸ਼ਨ। ਤੇ ਬਾਕੀ ਆਪਾਂ ਬਾਰ-ਬਾਰ ਗੱਲ ਕਹੀ ਜਾਂਦੇ ਵੀ ਟਰੈਕਟਰ ਆ ਕੇ ਦੇਖਿਓ ਉਰੇ ਜਾ ਕੇ ਚੈੱਕ ਕਰਕੇ ਬਾਈ, ਸੌਦਾ ਟਰੈਕਟਰ ਦਾ ਬਾਅਦ ਵਿੱਚ ਹੋਊਗਾ। ਠੀਕ ਹੈ ਮੇਰਾ ਵੀਰ, ਕੋਈ ਵੀ ਫੋਨ ਤੇ ਨਾ ਰੇਟ ਜਾਂ ਉਹ ਕਰਿਓ ਨਾ, ਫੋਨ ਤੇ ਸੌਦਾ ਹੋਣਾ ਬਾਈ ਟਰੈਕਟਰ ਦਾ। ਠੀਕ ਹੈ ਜੀ। ਉਹ ਤੋਂ ਬਾਅਦ ਚ ਬਾਈ ਫੇਰ ਅਰਜਨ ਆ ਗਿਆ ਦੁਬਾਰਾ ਪੰਜ ਸੌ ਪਚਵੰਜਾ, ਇਹ ਵੀ ਬਾਈ ਉੱਚਾ ਹੀ ਮਾਡਲ ਲੱਗਦਾ ਜੀ।
ਪੰਜ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਹੈ ਵੀਰੇ।
ਦੋ ਹਜ਼ਾਰ ਬਾਈ ਬਾਈ, ਉਹਦੇ ਨਾਲ ਵੀ ਦੋ ਸਾਲ ਉੱਚਾ ਮਾਡਲ ਹੈ।
ਹਾਂਜੀ ਹਾਂਜੀ
ਇਹ ਸਾਈਡ ਗੇਅਰ 'ਚ ਆ ਗਿਆ ਨਾ ਜੀ।
ਹਾਂਜੀ
ਤੇ ਟਾਇਰ ਟੂਰ ਬਾਈ ਇਹਦੇ ਵੀ ਨਾਲ ਦੇ ਹੀ ਆ ਟਰੈਕਟਰ ਦੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਇਹਦਾ ਬਾਈ ਮੁੱਲ ਕਿੰਨਾ ਜੀ?
ਇਹਦੀ ਡਿਮਾਂਡ ਵੀਰੇ ਛੇ ਪੰਦਰਾਂ ਦੀ ਆ, ਬਾਕੀ ਮੌਕੇ ਤੇ ਕਰ ਦਾਂਗੇ।
ਛੇ ਲੱਖ ਪੰਦਰਾਂ ਹਜ਼ਾਰ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ।
ਹਾਂਜੀ,
ਉਹ ਤੋਂ ਬਾਅਦ ਬਾਈ ਛਪੰਜਾ ਤੀਹ ਆ ਗਿਆ, ਜਿਹੜਾ ਬਾਈ ਪਹਿਲਾਂ ਵੀ ਬਾਈ ਕੋਲ ਉਹ ਉਹ ਵਿਕ ਲਿਆ ਬਾਈ, ਹੈ ਨਾ? ਪਹਿਲਾਂ ਉਹ ਸੇਲ ਹੋ ਗਿਆ, ਹੋਰ ਆ ਗਿਆ ਜੀ।
ਉਹ ਸੇਲ ਹੋ ਗਿਆ ਵੀਰੇ, ਹੋ ਗਿਆ। ਹਾਂਜੀ,
ਉਹਦੇ ਬਾਈ ਮੈਂ ਇੰਸਟਾਗ੍ਰਾਮ ਤੇ ਰੀਲ ਵੀ ਪਾਈ ਤੀ, ਉਹ ਰੀਲ ਮੇਰੇ ਹਿਸਾਬ ਨਾਲ ਮਿਲੀਅਨਾਂ ਦੇ ਵਿੱਚ ਗਈ ਆ। ਠੀਕ ਹੈ ਜੀ। ਤੇ ਛਪੰਜਾ ਤੀਹ ਇਹ ਬਾਈ ਮਾਡਲ ਜੀ?
ਇਹ ਵੀਰ ਜੀ ਮਾਡਲ ਦੋ ਹਜ਼ਾਰ ਵੀਹ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ। ਠੀਕ ਹੈ ਜੀ।
ਹਾਂਜੀ
ਦੋ ਹਜ਼ਾਰ ਵੀਹ ਮਾਡਲ ਆ ਬਾਈ। ਹੁਣ ਸਭ ਨੂੰ ਪਤਾ ਵੀ ਇਹ ਟਰੈਕਟਰ ਨੂੰ ਸੀ ਆਰ ਡੀ ਇੰਜਣ ਦੇ ਵਿੱਚ ਆਉਂਦਾ। ਜੇ ਟਰੈਕਟਰ ਬਾਹਰੋਂ ਮਿਲਦਾ ਵੀ ਆ ਤਾਂ ਬਾਈ ਬਹੁਤ ਟਰੈਕਟਰ ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ ਬਾਈ, ਸੌਖਾ ਜਿਹਾ ਨਾ ਮਿਲਦਾ ਨਹੀਂ।
ਹਾਂਜੀ, ਮਿਲਦਾ ਨਹੀਂ ਪਹਿਲਾਂ ਉਹ।
ਹਾਂ, ਠੀਕ ਹੈ ਜੀ।
ਇਹ ਚਾਰ ਸਿਲੰਡਰ ਚ ਆ ਜੀ, ਇਹ ਚਾਰ ਸਿਲੰਡਰ ਵਾਲਾ। ਹਾਂਜੀ ਹਾਂਜੀ,
ਠੀਕ ਹੈ ਜੀ, ਓਕੇ ਜੀ। ਤੇ ਬਾਈ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਨੇ ਜੀ?
ਸਾਢੇ ਪੰਦਰਾਂ ਲੱਖ ਰੁਪਏ ਡਿਮਾਂਡ ਹੈ ਵੀਰੇ।
ਠੀਕ ਹੈ ਜੀ।
ਤੇ ਬਾਕੀ ਬਾਈ ਕਈ ਬਾਈ ਪਹਿਲਾਂ ਕਹੀ ਗਏ ਵੀ ਰੇਟ, ਬਾਈ ਰੇਟ ਦੀ ਨਾ ਜਾਇਓ, ਟਰੈਕਟਰ ਜਦੋਂ ਆਪਾਂ ਲੈਂਦੇ ਹਾਂ ਮਾਰਕੀਟ ਤਾਂ ਟਰੈਕਟਰ ਇਹ ਮਿਲਦਾ ਨਹੀਂ ਹੈਗਾ। ਜ਼ਿਮੀਂਦਾਰ ਜਿਹਦੇ ਕੋਈ ਵੇਚਦਾ ਵੀ, ਜ਼ਿਮੀਂਦਾਰ ਬਹੁਤ ਜ਼ਿਆਦਾ ਨਜਾਇਜ਼ ਪੈਸੇ ਮੰਗਦੇ ਨੇ ਟਰੈਕਟਰ ਦੇ। ਠੀਕ ਹੈ ਜੀ। ਬਾਕੀ ਇਹਦੇ ਬਾਅਦ ਚ ਆ ਗਿਆ ਜੀ ਨੌ ਸੌ ਤਰੇਹਠ। ਠੀਕ ਹੈ ਜੀ, ਟਾਇਰ ਬਿਲਕੁਲ ਨਵੇਂ ਪਏ ਮੈਂ ਟਰੈਕਟਰ ਨੂੰ। ਤੇ ਬਾਈ ਟਾਇਰ ਇਹਦੇ ਨਾਲ ਦੇ ਦੁਬਾਰਾ ਪਏ ਵੇ ਨਾ ਟਾਇਰ ਜੀ?
ਨਾਲ ਦੇ ਟਾਇਰ ਆ ਵੀਰੇ, ਰਹਿਣਾ ਸੱਤ ਸੌ ਘੰਟਾ ਚੱਲਿਆ ਰਹਿਣਾ ਸੱਤ ਸੌ ਆ, ਨਾਲ ਦੇ ਟਾਇਰ ਨੇ ਟਰੈਕਟਰ ਦੇ।
ਨਾਲ ਦੇ ਟਾਇਰਾਂ 'ਚ? ਠੀਕ ਹੈ ਜੀ, ਠੀਕ ਹੈ ਬਾਈ, ਨਾਲ ਦੇ ਟਾਇਰ ਮੰਨ ਕੇ ਚਲੋ ਪਚਾਨਵੇਂ ਪੈਸੇ ਬਾਈ ਦੇਖਣ ਨੂੰ ਲੱਗਦੇ, ਚਲੋ ਨੱਬੇ ਪੈਸੇ ਲਾ ਲਓ। ਠੀਕ ਹੈ ਜੀ। ਟਰੈਕਟਰ ਬਾਈ ਵਾਕਈ 'ਚ ਸ਼ੋਰੂਮ ਕੰਡੀਸ਼ਨ ਹੈ। ਸੱਤ ਸੌ ਘੰਟਾ ਬਾਈ ਕਹਿੰਦਾ ਓਰੀਜਨਲ ਚੱਲਿਆ ਹੋਇਆ ਟਰੈਕਟਰ। ਇਹਦਾ ਬਾਈ ਮੁੱਲ ਕਿੰਨਾ?
ਕੰਪਨੀ ਰਿਕਾਰਡ ਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਸੱਤ ਲੱਖ ਦੀ ਡਿਮਾਂਡ ਆ ਜੀ।
ਤੇ ਸੱਤ ਲੱਖ ਬਾਈ, ਸੱਤ ਲੱਖ ਰੁਪਇਆ ਰੇਟ ਆ ਟਰੈਕਟਰ ਦਾ। ਬਾਕੀ ਦਾ ਰੇਟ ਮਾੜਾ ਮੋਟਾ ਜੋ ਵੀ ਹੋਇਆ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਠੀਕ ਹੈ ਜੀ। ਉਹਦੇ ਬਾਅਦ ਬਾਈ ਫੇਰ ਅਰਜਨ ਆ ਗਿਆ ਰੇਡੀਅਲ ਟਾਇਰਾਂ ਦੇ ਵਿੱਚ, ਪੰਜ ਸੌ ਪਚਵੰਜਾ ਸਾਈਡ ਗੇਅਰ। ਇਹ ਬਾਈ ਜੀ ਮਾਡਲ ਜੀ?
ਇਹ ਮਾਡਲ ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹਾਂਜੀ,
ਟਾਇਰ ਬਾਈ ਮੁਰਲੇ ਵੀ ਪਿਛਲੇ ਵੀ ਟਾਇਰ ਜਮਾਂ ਹੀ ਨਵਿਆਂ ਵਰਗੇ ਪਏ ਆ। ਠੀਕ ਹੈ ਜੀ। ਇਹਦਾ ਰੇਟ ਕਿੰਨਾ ਜੀ?
ਇਹਦਾ ਵੀਰੇ ਚਾਰ ਪੰਦਰਾਂ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਆ। ਠੀਕ ਹੈ ਜੀ। ਤੇ ਉਹਦੇ ਬਾਅਦ ਬਾਈ ਆ ਗਿਆ ਨਿਊ ਹਾਲੈਂਡ ਗੋਲ ਸ਼ੋ ਵਾਲਾ ਸੰਤਾਲੀ ਦਸ। ਇਹਦੇ ਟਾਇਰ ਬਾਈ ਚੌਖੜੀ ਨਵਾਂ ਪਿਆ, ਫੋਰ ਵੀਲ ਹੈ ਬਾਈ ਇਹ।
ਫੋਰ ਬਾਈ ਫੋਰ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ ਇਹ, ਚੱਲਿਆ ਦੋ ਢਾਈ ਸੌ ਘੰਟਾ ਰਹਿਣ ਲਾ।
ਠੀਕ ਹੈ ਜੀ। ਓਕੇ, ਦੋ ਢਾਈ ਸੌ ਘੰਟੇ ਚੱਲਿਆ। ਠੀਕ ਹੈ ਜੀ, ਬਹੁਤ ਘੱਟ ਚੱਲਿਆ ਬਾਈ ਟਰੈਕਟਰ।
ਹਾਂਜੀ ਹਾਂਜੀ ਵੀਰੇ, ਦੋ ਢਾਈ, ਹਾਂਜੀ ਹਾਂਜੀ, ਬਹੁਤ ਘੱਟ ਚੱਲਿਆ ਹੋਇਆ।
ਠੀਕ ਹੈ ਜੀ। ਇਹਦਾ ਬਾਈ ਮੁੱਲ ਕਿੰਨਾ ਜੀ?
ਇਹਦਾ ਹੈਗਾ ਜੀ ਛੇ ਲੱਖ ਦੀ ਡਿਮਾਂਡ ਆ।
ਛੇ ਲੱਖ ਦੀ ਡਿਮਾਂਡ ਆ ਬਾਈ, ਬਹੁਤ ਰੇਟ ਵਿੱਚ ਟਰੈਕਟਰ ਆ ਬਾਈ। ਠੀਕ ਹੈ ਜੀ। ਹੈਵੀ ਨਿਊ ਹਾਲੈਂਡ ਆ, ਫੋਰ ਬਾਈ ਫੋਰ ਆ, ਸਿਰਫ ਛੇ ਲੱਖ। ਟਰੈਕਟਰ ਚੱਲਿਆ ਵਾ ਸਿਰਫ ਦੋ ਢਾਈ ਸੌ ਘੰਟੇ ਆ ਬਾਈ, ਕੋਈ ਜ਼ਿਆਦਾ ਨਜਾਇਜ਼ ਚਲਾਈ ਨਹੀਂ ਹੋਈ ਵੀ। ਠੀਕ ਹੈ ਜੀ। ਤੇ ਬਾਈ ਨੂੰ ਬਾਈ ਫੋਨ ਆ ਗਿਆ। ਇੱਧਰ ਦੋ ਤਿੰਨ ਟਰੈਕਟਰ ਤੁਹਾਨੂੰ ਆਪਾਂ ਦਿਖਾ ਦਿੰਦੇ ਬਾਈ। ਇੱਧਰ ਹਾਲੈਂਡ ਖੜਾ ਪਝੱਤਰ ਸੌ। ਠੀਕ ਹੈ ਜੀ, ਆਹ ਦੇਖ ਲਓ। ਉਹਦੇ ਬਾਅਦ ਛੱਤੀ ਤੀਹ ਖੜਾ ਜੀ, ਸਪੈਸ਼ਲ ਐਡੀਸ਼ਨ ਛੱਤੀ ਤੀਹ, ਆਪਾਂ ਨੇ ਕੋਈ ਪਹਿਲਾਂ ਆਇਆ ਨਹੀਂ ਹੈਗਾ। ਇਹਦਾ ਆਪਾਂ ਤੁਹਾਨੂੰ ਬਾਈ ਨੂੰ ਪੁੱਛ ਕੇ ਦੱਸਦੇ ਹਾਂ ਕੀ ਹਿਸਾਬ ਦਾ ਬਾਈ। ਬਾਈ ਫੋਨ ਏ ਬਾਈ ਨੂੰ ਆਉਂਦੇ ਆਉਂਦੇ ਆ ਵੀ ਪੁੱਛੋ ਨਾ, ਉਰੇ ਸਾਡੇ ਖੜੇ ਖੜੇ ਕਈ ਫੋਨ ਆ ਲਏ। ਬਾਈ ਇਹਦਾ ਕੀ ਰੇਟ ਆਪਣਾ ਐਡੀਸ਼ਨ ਦਾ ਜੀ?
ਛੱਤੀ ਤੀਹ ਵੀਰੇ ਦੋ ਹਜ਼ਾਰ ਬਾਈ ਮਾਡਲ ਹੈ, ਪਚਵੰਜਾ ਐਚ ਪੀ ਵਾਲਾ।
ਬਾਈ ਮਾਡਲ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਾਲ ਦੇ ਵੀਰੇ, ਨਾਲ ਦੇ।
ਟਾਇਰ ਬਾਈ ਨਾਲ ਦੇ ਨੇ ਜਮਾਂ ਹੀ ਨਵੇਂ?
ਚਾਰ ਸੌ ਘੰਟਾ ਰਹਿਣਾ ਚੱਲਿਆ ਵੀਰੇ, ਕੰਪਨੀ ਰਿਕਾਰਡ ਤੇ ਆ।
ਚਾਰ ਸੌ ਘੰਟਾ ਬਾਈ ਕਹਿੰਦਾ ਰੀਜਨ ਚੱਲਿਆ ਬਾਈ। ਨੰਬਰ ਤੇ ਆਈਡੀਆ ਲਾ ਲਓ, ਖਰੜ ਦਾ ਨੰਬਰ ਹੈ, ਮੋਹਾਲੀ ਦਾ, ਤੇ ਜਮਾਂ ਹੀ ਨਵਾਂ ਟਰੈਕਟਰ ਹੈ। ਤੇ ਜੇ ਕੋਈ ਹੋਇਆ ਸ਼ੌਕੀਨ ਬਾਈ ਆ ਕੇ ਦੇਖ ਲਿਓ ਟਰੈਕਟਰ ਐਡੀਸ਼ਨ ਦਾ। ਤੇ ਇਹਦਾ ਬਾਈ ਮੁੱਲ ਕਿੰਨਾ ਰੱਖਿਆ ਜੀ?
ਇਹਦਾ ਵੀਰੇ ਡਿਮਾਂਡ ਅੱਠ ਚਾਲੀ ਦੀ ਆ।
ਅੱਠ ਚਾਲੀ ਦੀ। ਠੀਕ ਹੈ ਜੀ, ਅੱਠ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ ਬਾਈ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਜੀ।
ਹਾਂਜੀ,
ਟਰੈਕਟਰ ਸਮਝ ਲਓ ਜਿਹੜਾ ਜਿਹਾ ਏਜੰਸੀ ਦੇ ਕਢਾ ਲਿਆ ਬਾਈ ਉਹੀ ਟਰੈਕਟਰ ਹੈ। ਪਚਾਨਵੇਂ ਪੈਸੇ ਟਾਇਰ ਪਏ ਆ ਚਾਰੇ ਨਾਲ ਦੇ। ਠੀਕ ਹੈ ਜੀ। ਤੇ ਇੱਕ ਇੱਧਰ ਵੀ ਖੜਾ ਹੋਲੈਂਡ ਬਾਈ ਪਚਵੰਜਾ ਆਪਣਾ ਪਝੱਤਰ ਸੌ ਜੀ।
ਪਝੱਤਰ ਜੀ,
ਠੀਕ ਹੈ। ਇਹਦੇ ਬਾਈ ਟਾਇਰ ਵੀ ਬੜੇ ਆ ਅਠਾਰਾਂ ਦੇ ਹੈ ਨਾ ਜੀ?
ਅਠਾਰਾਂ ਹੀ ਟਾਇਰ ਰੱਖ ਮੈਂ ਜੀ।
ਅਠਾਰਾਂ ਦੇ ਟਾਇਰ ਆ। ਠੀਕ ਹੈ ਜੀ। ਇਹ ਕਿੰਨਾ ਮਾਡਲ ਹੈ ਜੀ?
ਹਾਂਜੀ ਹਾਂਜੀ, ਇਹ ਵੀਰੇ ਮਾਡਲ ਚੌਦਾਂ ਹੈ, ਪਰ ਕੰਡੀਸ਼ਨ ਦੋ ਹਜ਼ਾਰ ਵੀਹ ਵਰਗੀ ਹੈ ਟਰੈਕਟਰ ਦੀ।
ਠੀਕ, ਦੋ ਹਜ਼ਾਰ, ਹਾਂ ਬਿਲਕੁਲ ਜੀ। ਇਹਦਾ ਆਪਣਾ ਮੁੱਲ ਕਿੰਨਾ ਕਰਦੇ ਜੀ?
ਹਾਂਜੀ, ਇਹ ਡਿਮਾਂਡ ਨੌ ਲੱਖ ਦੀ ਹੈ ਜੀ।
ਨੌ ਲੱਖ ਦੀ ਡਿਮਾਂਡ ਹੈ।
ਹਾਂਜੀ,
ਠੀਕ ਆ ਬਾਈ। ਟਰੈਕਟਰ ਆਪਾਂ ਤੁਹਾਨੂੰ ਦਿਖਾਤੇ ਬਾਈ, ਥੋੜੇ ਦੋ ਤਿੰਨ ਇੱਧਰ ਹੀ ਲਾਈਨ 'ਚ ਖੜੇ ਆ ਬਾਈ। ਤੇ ਇੱਧਰ ਫੋਰ ਵੀਲ 'ਚ ਆ ਗਿਆ ਜੀ ਮਹਿੰਦਰ ਪੰਜ ਸੌ ਪਚਾਸੀ।
ਪੰਜ ਸੌ ਪਚਾਸੀ
ਤੇ ਇਹਦਾ ਬਾਈ ਦੇਖਣ ਨੂੰ ਜਮਾਂ ਹੀ ਇਹ ਵੀ ਟਰੈਕਟਰ ਨਵਾਂ ਹੀ ਲੱਗਦਾ।
ਇਹ ਲਿਫਾਫੇ ਨਹੀਂ ਉਤਰੇ ਵੀਰੇ ਸੀਟ ਤੋਂ ਹਲੇ।
ਠੀਕ ਹੈ ਜੀ। ਕਿੰਨਾ ਮਾਡਲ ਹੈ ਜੀ ਇਹ?
ਇਹ ਮਾਡਲ ਵੀਰੇ ਦੋ ਹਜ਼ਾਰ ਤੇਈ ਆ।
ਤੇਈ ਮਾਡਲ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਬੰਪਰ ਲੱਗਿਆ ਹੋਇਆ ਬਾਈ ਤੇ ਜਮਾਂ ਹੀ ਨਵਾਂ ਟਰੈਕਟਰ ਹੈ। ਇਹਦਾ ਬਾਈ ਕੀ ਮੁੱਲ ਹੈ ਟਰੈਕਟਰ ਦਾ ਜੀ?
ਇਹ ਸਾਢੇ ਸੱਤ ਲੱਖ ਦੀ ਡਿਮਾਂਡ ਆ ਵੀਰੇ।
ਸਾਢੇ ਸੱਤ ਲੱਖ ਦੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਫਾਈਬਰ ਹੁੱਡ ਲੱਗੀ ਵੀ ਹੈ ਜੀ। ਤੇ ਉਹ ਵੀ ਦੇਖ ਲਓ, ਐਨ ਪੂਰੀ ਡਾਊਨ ਸੀਲਿੰਗ ਵਗੈਰਾ ਵੀ ਕਰਾਈ ਹੋਈ ਹੈ। ਪੂਰਾ ਸ਼ੌਕੀਨ ਟਰੈਕਟਰ ਹੈ, ਬੰਪਰ ਵਗੈਰਾ ਲੱਗਿਆ ਹੋਇਆ ਜੀ। ਠੀਕ ਹੈ ਜੀ। ਕਬੋਟਾ ਹੋਰ ਆ ਗਿਆ ਬਾਈ ਇੱਕ ਤਿੰਨ ਸਪੀਡਾਂ ਵਾਲਾ ਜੀ। ਠੀਕ ਹੈ, ਜਿਹੜਾ ਪਹਿਲਾਂ ਦਿਖਾਇਆ ਤਾਂ ਉਹ ਬਾਈ ਦੋ ਸਪੀਡਾਂ ਵਾਲਾ ਤਾ, ਇਹ ਬਾਈ ਤਿੰਨ ਸਪੀਡਾਂ ਵਾਲਾ ਗਿਆ, ਬਾਰਾਂ ਪਲੱਸ ਚਾਰ ਗੇਅਰਾਂ ਵਾਲਾ ਜੀ। ਠੀਕ ਹੈ ਜੀ। ਟਰੈਕਟਰ ਪੂਰਾ ਵਧੀਆ ਲੱਗਦਾ ਬਾਈ, ਸ਼ੌਕੀਨ ਹੈ। ਇਹਦਾ ਮਾਡਲ ਤੁਹਾਨੂੰ ਦੱਸ ਦਿਆਂ ਪਤਾ ਕਰਕੇ ਜੀ। ਤੇ ਇਹਦਾ ਪੀ ਬੀ ਪੱਚੀ ਨੰਬਰ ਹੈ ਬਾਈ ਜੀ।
ਹਾਂਜੀ।
ਇਹ ਮਾਡਲ ਕਿੰਨਾ ਜੀ?
ਇਹ ਵੀਰੇ ਹਾਈ ਲੋ ਮੀਡੀਅਮ ਆ।
ਠੀਕ ਹੈ ਜੀ।
ਜਿਹੜਾ ਕਬੋਟਾ ਦਾ ਨਵਾਂ ਮਾਡਲ ਆਇਆ ਪਚਵੰਜਾ ਜ਼ੀਰੋ ਦੋ, ਉਹ ਟਰੈਕਟਰ ਆ ਵੀਰੇ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ। ਇੱਕੀ ਮਾਡਲ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਦੱਸ ਦਿਓ ਜੀ।
ਇਹਦੀ ਸਵਾ ਸੱਤ ਲੱਖ ਦੀ ਡਿਮਾਂਡ ਆ।
ਸਵਾ ਸੱਤ ਦੀ ਡਿਮਾਂਡ ਹੈ, ਠੀਕ ਹੈ ਜੀ ਬਾਈ।
ਹਾਂਜੀ।
ਤੇ ਬਾਕੀ ਬਾਈ ਟਰੈਕਟਰ ਇੱਕ ਹੋਰ ਆ ਗਿਆ ਇੱਧਰ। ਬਾਕੀ ਬਾਈ ਟਰੈਕਟਰ ਹੋਰ ਵੀ ਬਹੁਤ ਸਾਰੇ ਖੜੇ ਨੇ, ਵੀਡੀਓ ਹੁਣ ਸਾਰਿਆਂ ਦੀ ਬਣਨੀ ਨਹੀਂ ਬਾਈ, ਤੁਹਾਨੂੰ ਇੱਕ ਵਾਰ ਇਦਾਂ ਹੀ ਦਿਖਾ ਦਿੰਦੇ ਮੋਟੇ ਮੋਟੇ ਸਾਰੇ ਹੀ। ਬਾਕੀ ਜਿਹਨੇ ਵੀ ਲੈਣਾ ਬਾਈ ਆ ਕੇ ਦੇਖ ਲਿਓ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਛੱਤੀ ਦੀ ਬਾਈ ਹੋਰ ਆ ਗਿਆ ਇੱਕ ਸਪੈਸ਼ਲ ਐਡੀਸ਼ਨ।
ਬੰਪਰ ਸਪੈਸ਼ਲ ਲੱਗਿਆ ਹੋਇਆ ਟਰੈਕਟਰ ਨੂੰ ਦੇਖੋ।
ਹਾਂ, ਬੰਪਰ ਬਿਲਕੁਲ ਬਾਈ।
ਦੋ ਹਜ਼ਾਰ ਅਠਾਰਾਂ ਮਾਡਲ ਆ।
ਦੋ ਹਜ਼ਾਰ ਅਠਾਰਾਂ, ਠੀਕ ਹੈ ਜੀ।
ਹਾਂਜੀ।
ਇਹਦਾ ਬਾਈ ਮੁੱਲ ਕਿੰਨਾ ਜੀ?
ਦੋ ਹਜ਼ਾਰ ਅਠਾਰਾਂ, ਛੇ ਤੀਹ ਦੀ ਡਿਮਾਂਡ ਆ ਵੀਰੇ ਇਹਦੀ।
ਛੇ ਤੀਹ ਦੀ। ਬਾਕੀ ਇੱਕ ਗੱਲ ਬਾਈ ਹੋਰ ਦੱਸ ਦਈਏ, ਤੇ ਉਰੇ ਤੁਹਾਨੂੰ A to Z ਹਰੇਕ ਵੈਰਾਈਟੀ ਮਿਲ ਜਾਣੀ ਆ। ਜਿਹਨੇ ਮੰਨ ਕੇ ਚਲੋ ਅਰਜਨ ਲੈਣੇ ਆ, ਅਰਜਨ ਤੁਹਾਨੂੰ ਪੰਜ ਛੇ ਅਰਜਨ ਮਿਲ ਜਾਣੇ ਆ। ਜਿਹਨੇ ਹੋਲੈਂਡ ਲੈਣਾ ਬਾਈ, ਚਾਰ ਪੰਜ ਹੋਲੈਂਡ ਮਿਲ ਜਾਣੇ ਆ। ਵੀ ਕੋਈ ਵੀ ਗਾਹਕ ਜਿਹੜਾ ਆਊਗਾ ਖਾਲੀ ਨਹੀਂ ਜਾਂਦਾ, ਤੁਹਾਨੂੰ ਚਾਰ ਪੰਜ ਵੈਰਾਈਟੀਆਂ ਸਾਰੇ ਟਰੈਕਟਰਾਂ ਦੀ ਮਿਲ ਜਾਣੀਆਂ। ਜਿੱਦਾਂ ਕਹਿ ਦਿੰਦੇ ਆਪਾਂ ਵੀ ਕੱਪੜਿਆਂ ਵਾਲੀ ਦੁਕਾਨ ਤੇ ਆਪਾਂ ਜਾ ਕੇ ਸੂਟ ਚੋਇਸ ਕਰਦੇ ਹਾਂ, ਉਹ ਕੰਮ ਹੈ। ਉਰੇ ਆ ਕੇ ਕਈ ਵਾਰ ਗਾਹਕ ਗਾਹਕ ਵੀ ਬਾਈ ਕਨਫਿਊਜ਼ ਹੋ ਜਾਂਦਾ ਵੀ ਟਰੈਕਟਰ ਲੈਣਾ ਕਿਹੜਾ। ਠੀਕ ਹੈ ਜੀ। ਬਾਕੀ ਮੇਰਾ ਵੀਰ ਹਨੇਰਾ ਹੋ ਗਿਆ ਬਾਈ, ਜਾਣਾ ਹੈ ਆਪਾਂ ਨੇ ਵੀ। ਤੇ ਬਾਈ ਕੋਲੋਂ ਇੱਕ ਟਰੈਕਟਰ ਲਿਆ ਆਪਾਂ ਨੇ ਵੀ, ਤੇ ਇੱਕ ਟਰੈਕਟਰ ਥੋੜ੍ਹੇ ਜਿਹੇ ਮੂਹਰੇ ਵੀ ਖੜੇ ਆ ਬਾਈ। ਬਾਕੀ ਬਾਈ ਕਈ ਬਾਈ ਕਹਿ ਦਿੰਦੇ ਆ ਬਾਈ ਰੇਟ ਇਹਨਾਂ ਦਾ ਐਂ ਹੁੰਦਾ, ਫਲਾਣਾ ਹੁੰਦਾ, ਧਮਕਾ ਹੁੰਦਾ। ਰੇਟ ਬਾਈ ਗੱਲ ਸੁਣ ਲਓ ਜੀ, ਕੋਈ ਵੀ ਜਿਵੇਂ ਵਪਾਰੀ ਬੰਦਾ ਉਹਨੇ ਬਾਈ ਆਪਣਾ ਜੋ ਵੀ ਹੁੰਦਾ ਹੈ ਆਪਣਾ ਕਮਿਸ਼ਨ ਰੱਖਣਾ ਹੀ ਰੱਖਣਾ, ਠੀਕ ਹੈ ਜੀ, ਬਿਜ਼ਨਸ ਅਗਲੇ ਦਾ। ਤੇ ਰੇਟ ਬਾਈ ਜਿਹੜਾ ਦੱਸੇ ਆ ਕੋਈ ਫਿਕਸ ਰੇਟ ਨਹੀਂ ਹੈਗਾ। ਰੇਟ ਜਦੋਂ ਤੁਸੀਂ ਆਉਂਗੇ ਟਰੈਕਟਰ ਦੇਖੋਗੇ, ਬਾਅਦ ਵਿੱਚ ਜਦੋਂ ਆਪਾਂ ਸਾਈ ਦੀ ਗੱਲ ਕਰਦੇ ਹਾਂ ਫੇਰ ਟਰੈਕਟਰ ਦਾ ਸੌਦਾ ਹੁੰਦਾ, ਠੀਕ ਹੈ ਜੀ। ਆਪਾਂ ਬੰਦੇ ਨੂੰ ਪਹਿਲਾਂ ਹੀ ਕਹੀ ਜਾਈਏ ਬਿਨਾਂ ਟਰੈਕਟਰ ਦੇਖੇ, ਬਿਨਾਂ ਆਏ ਕੋਲੋਂ ਦੇਖੇ ਬਾਈ ਇੰਨੇ ਦਾ ਦੇਣਾ, ਫੇਰ ਬਾਈ ਕੋਈ ਵੀ ਡੀਲਰ ਤੁਹਾਡੇ ਨਾਲ ਡੀਲ ਨਹੀਂ ਕਰੂਗਾ, ਠੀਕ ਹੈ ਜੀ। ਤੇ ਟਰੈਕਟਰ ਹਮੇਸ਼ਾ ਆ ਕੇ ਚਲਾ ਕੇ ਦੇਖ ਕੇ ਫੇਰ ਸੌਦਾ ਕਰੋ ਬਾਈ, ਫੇਰ ਜੋ ਵੀ ਹੋਊਗਾ ਗੱਲਬਾਤ ਬਾਅਦ ਚ ਹੋਊਗੀ, ਠੀਕ ਹੈ ਜੀ। ਅੱਜ ਦੀ ਵੀਡੀਓ ਚ ਇੰਨਾ ਹੀ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ, ਠੀਕ ਹੈ ਜੀ। ਤੇ ਆਪਣਾ ਨੰਬਰ ਥੱਲੇ ਦਿੱਤਾ ਹੋਇਆ ਜੀ, ਥੱਲੇ ਨੰਬਰ ਮੈਂਸ਼ਨ ਕਰੋ, ਉਹ ਨੰਬਰ 'ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਆ ਜੀ। ਬਹੁਤ ਬਹੁਤ ਧੰਨਵਾਦ।